ਇਸ ਮੈਥਡ ਹੈ ਰਣਵੀਰ ਸਿੰਘ ਮੇਰੇ ਕੋਲ ਤੁਹਾਨੂੰ ਜਾਣ ਪਿਆ ਵੀ ਸੱਚ ਹੀ ਕਾਲਾ ਹੈ ਤੁਸੀਂ ਇੱਥੇ ਕਿਉਂ ਹੋ ਗਿਆ ਮੈਂ ਵੀ ਠੀਕ ਆ ਤੇ ਗਾਇਸ ਅੱਜ ਮੈਂ ਬਹੁਤ ਦਿਨਾਂ ਬਾਅਦ ਵਲੌਗ ਬਣਾਇਆ ਮੈਂ ਹੈ ਚਲ ਵਲੌਗ ਬਣਾ ਲਈ ਨੇ ਕਿਉਂਕਿ ਗਾਇਸ ਗਰਮੀ ਬਹੁਤ ਸੀ ਮੈਂ ਅੱਜ ਨਾਨਕੀ ਪਿੰਡ ਗਿਆ ਵੈਸੀ ਵੀ ਤਾਂ ਮੈਂ ਉੱਥੇ ਲੱਗੇ ਆਇਆ ਹੁਣ ਮੈਂ ਪਿੰਡ ਆ ਗਿਆ ਸੀ ਤੇ ਗਰਮੀ ਬਹੁਤ ਪਈ ਜਾਂਦੀ ਸੀ ਤੇ ਹੁਣ ਅੱਜ ਮੀਂਹ ਆਇਆ ਸੀ ਤੇ ਫੇਰ ਵੀ ਅੱਜ ਬਹੁਤ ਗਰਮੀ ਆ ਤੇ ਗਾਇਸ ਦੱਸ ਦੱਸਿਓ ਕਮੈਂਟ ਚ ਕਿੰਨਾ ਕਿੰਨਾ ਨੇ ਚੋਨਾ ਲਾ ਲਿਆ ਗਾਇਸ ਅਸੀਂ ਥੋੜਾ ਲੇਟ ਲਾਣਾ ਕਿਉਂਕਿ ਸਾਡਾ 26 ਆ ਤੇ ਗਾਇਸ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਮੈਨੂੰ ਹੌਸਲਾ ਵੱਧਾ ਵਾਤਵਾ ਸ਼ੇਅਰ ਕਰਿਆ ਕਰੋ ਕਮੈਂਟ ਕਰਿਆ ਕਰੋ ਲਾਈਕ ਕਰਿਆ ਕਰੋ ਵੀਡੀਓ ਨੂੰ ਤੇ ਗਾਇਸ ਆ ਸਾਡਾ ਫਾਰਮ ਗਾਇਸ ਇਹ ਸ਼ੇਅਰ ਹੈ ਡੀਐਮ ਦੇ ਖੁੱਲੇ ਫਿੱਟ ਗਾਇਸ ਇਹ ਵਿਚੇਰੇ ਨੂੰ ਪਹਿਲਾਂ ਅਸੀਂ ਪਹਿਲਾਂ ਦਾਣਾ ਖਵਾ ਕੇ ਫਿਰ ਅਸੀਂ ਘੋੜੀਆਂ ਨੂੰ ਵੀ ਗੁੱਲਾ ਛੱਡ ਦੇ ਦਿੰਦੇ ਹੁੰਨੇ ਆ ਬਾਹਰ ਤੇ ਬਾਏ ਗਾਇਸ ਮਿਲਾਂਗੇ ਨੈਕਸਟ ਵਲੌਗ ਬਾਏ